ਬੱਦਲਾਂ ਦੀ ਘਾਟੀ, ਰਿਵਾਲਸਰ ਲੇਕ। ਰਿਵਾਲਸਰ, ਰਿਵਾਲਸਰ ਸਾਹਿਬ ਗੁਰਦੁਆਰਾ। ਇਹ ਝੀਲ ਦੀ ਗਹਿਰਾਈ ਅੱਜ ਤੱਕ ਕੋਈ ਨਾਪ ਨਹੀਂ ਪਾਇਆ। ਇਸ ਦਾ ਤਲ ਥੱਲੇ ਧਰਤੀ ਦੇ ਤਲ ਨਾਲ ਰਲ ਗਿਆ ਹੋਇਆ ਹੈ, ਮਤਲਬ ਧਰਤੀ ਦੇ ਪਾਣੀ ਨਾਲ ਰਲ ਗਿਆ ਪਾਣੀ। ਇਹਦੇ ਥੱਲੇ ਕੋਈ ਤਲ ਹੈ ਨਹੀਂ ਇਹਦਾ ਕੋਈ, ਇਸ ਦਾ, ਰਿਵਾਲਸਰ ਝੀਲ ਦਾ। ਚੈੱਕ ਕਰ ਲਿਓ YouTube ਤੇ। ਤੇ ਬੁੱਧ ਦੀ ਮੂਰਤੀ।
ਨਾਲ ਦਾ ਬੰਦਾ ਆ ਗਿਆ, ਉਹਦੇ ਜੋੜਾ ਖੋਲ ਕੇ ਅੰਦਰ ਵੜ ਗਿਆ ਸੀ।
ਦੇਖੋ, ਦੇਖੋ, ਕੋਈ ਨਹੀਂ।
ਆ ਜਾ।
ਰਿਵਾਲਸਰ ਦਾ ਖੂਬਸੂਰਤ ਨਜ਼ਾਰਾ, ਬੱਦਲ।